ਮੈਂ ਸ਼ੁਰੂ ਤੋਂ ਨਹੀਂ ਕੋਈ ਫਲ ਖਾਧਾ।
ਇਹੋ ਜਿਹੇ ਡੰਗਰ ਚਾਰਦਿਆਂ ਚਾਰਦਿਆਂ ਕਿਤੇ ਤੂਤ ਦੀ ਗੋਲੀ ਖਾ ਲਈਦੀ ਆ।
ਮੈਨੂੰ ਭਾਵੇਂ ਕਰੋੜ ਰੁਪਈਆ ਦੇ ਦੇ, ਮੈਂ ਖਾਂਦਾ ਹੀ ਨਹੀਂ ਗਾ।
ਸਤਿੰਦਰ ਕੁਮਾਰ ਜੀ ਕਹਿੰਦਾ ਵੀ ਭਾਵੇਂ ਮੈਨੂੰ ਕਰੋੜ ਰੁਪਈਆ ਦੇ ਦਿਓ, ਮੈਂ ਫਲ ਨਹੀਂ ਖਾਂਦਾ, ਕੋਈ ਹੱਥ ਵੀ ਨਹੀਂ ਲਾਉਂਦਾ।
ਨਹੀਂ, ਟੋਕਰੀ 'ਚ ਕੱਢ ਲੈਂਦਾ ਮੈਂ, ਮੈਂ ਹੱਥ ਹੀ ਨਹੀਂ ਲਾਉਂਦਾ।
ਨਮਸਕਾਰ, ਮੈਂ ਹਾਂ ਜੋਗਿੰਦਰ ਗੋਪਾਲਪੁਰਾ ਤੇ ਤੁਸੀਂ ਵੇਖ ਰਹੇ ਹੋ AV Punjabi live ਟੀਵੀ। ਜਿਵੇਂ ਦੁਨੀਆ ਦੇ ਉੱਤੇ ਹਰ ਤਰ੍ਹਾਂ ਦੇ ਲੋਕ ਵੱਸਦੇ ਆ, ਅੱਜ ਤੁਹਾਡੀ ਇੱਕ ਖਾਸ ਮੁਲਾਕਾਤ ਜਿਹੜੀ ਆ ਉਹ ਅਸੀਂ ਕਰਾਉਣ ਜਾ ਰਹੇ ਹਾਂ। ਅਸੀਂ ਬਹੁਤ ਵਾਰੀ ਸੁਣਿਆ ਕਿ ਇਸ ਧਰਤੀ ਦੇ ਉੱਤੇ ਕੋਈ ਆਂਡਾ ਨਹੀਂ ਖਾਂਦਾ, ਕੋਈ ਮੀਟ ਨਹੀਂ ਖਾਂਦਾ, ਕੋਈ ਹੋਰ ਚੀਜ਼ਾਂ ਨਹੀਂ ਖਾਂਦਾ ਜਾਂ ਇੱਕ ਅੱਧਾ ਕੋਈ ਫਲ ਛੱਡਿਆ ਹੁੰਦਾ। ਪਰ ਇੱਕ ਐਸੇ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨੇ ਜ਼ਿੰਦਗੀ ਦੇ ਵਿੱਚ ਕਹਿੰਦੇ ਵੀ ਕੋਈ ਫਲ ਨੂੰ ਹੱਥ ਤੱਕ ਨਹੀਂ ਲਾਇਆ, ਖਾਧਾ ਹੀ ਨਹੀਂ, ਕੋਈ ਵੀ ਫਲ ਹੋਵੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਤੇ ਪਹਿਲਾਂ ਕਰਦੇ ਉਹਨਾਂ ਦਾ ਸਵਾਗਤ। ਸਤਿੰਦਰ ਕੁਮਾਰ ਜੀ ਸਾਡੇ ਨਾਲ ਨੇ, ਸਤਿੰਦਰ ਕੁਮਾਰ ਜੀ ਭੋਲਾ, ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਭੋਲਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ, ਜਿਵੇਂ ਮੈਨੂੰ ਪਤਾ ਲੱਗਾ ਕਿ ਕੋਈ ਵੀ ਕਦੀ ਫਲ ਨਹੀਂ ਖਾਧਾ, ਇਹ ਕਿਵੇਂ ਹੋ ਸਕਦਾ ਕੋਈ ਇਨਸਾਨ ਫਲ ਨਾ ਖਾਵੇ?
ਹਾਂਜੀ। ਮੈਂ ਸ਼ੁਰੂ ਤੋਂ ਨਹੀਂ ਕੋਈ ਫਲ ਖਾਧਾ, ਨਾ ਪਸੰਦ ਹੀ ਕਰਦਾ ਫਲ ਨੂੰ।
ਯਾਰ, ਆਪਾਂ ਪਿੰਡਾਂ ਦੇ ਰਹਿਣ ਵਾਲੇ ਬੰਦੇ ਆ, ਇਹੋ ਜਿਹੇ ਡੰਗਰ ਚਾਰਦਿਆਂ ਚਾਰਦਿਆਂ ਕਿਤੇ ਤੂਤ ਦੀ ਗੋਲੀ ਖਾ ਲਈਦੀ ਆ।
ਨਾ, ਕੁਛ ਵੀ ਨਹੀਂ।
ਕੋਈ ਕੇਲਾ ਨਹੀਂ, ਸੰਤਰਾ ਨਹੀਂ, ਸੇਬ ਨਹੀਂ,
ਨਾ ਕੋਈ ਚੀਜ਼, ਕੁਛ ਵੀ ਨਹੀਂ। ਜੋ ਤੁਸੀਂ ਨਾ ਲਓਗੇ ਮੈਂ ਕੁਛ ਵੀ ਨਾ ਨਾ ਹੀ ਕਰੂੰਗਾ।
ਅੰਗੂਰ ਵੀ ਨਹੀਂ, ਨਾ ਹੀ ਕਰੋਗੇ। ਜੇ ਕੋਈ ਬੰਦਾ ਆਖੇ ਕਿ ਸਤਿੰਦਰ ਕੁਮਾਰ ਜੀ ਤੁਹਾਨੂੰ ਦਿੰਦੇ ਆ ਇੱਕ ਹਜ਼ਾਰ ਰੁਪਈਆ, ਇੱਕ ਵਾਰਾਂ ਤੁਸੀਂ ਆਹ ਫਲ ਖਾ ਕੇ ਵਿਖਾ ਦਿਓ।
ਹੂੰ। ਹਾਂਜੀ। ਮੈਨੂੰ ਭਾਵੇਂ ਕਰੋੜ ਰੁਪਈਆ ਦੇ ਦੇ, ਮੈਂ ਖਾਂਦਾ ਹੀ ਨਹੀਂ ਗਾ।
ਪੱਕੀ ਗੱਲ ਹੈ?
ਪੱਕੀ।
ਝੂਠ ਤੇ ਨਹੀਂ ਬੋਲਦੇ?
ਨਾ ਨਾ।
ਦੁਨੀਆ ਵੇਖ ਰਹੀ ਆ ਪੂਰੀ।
ਪੂਰੀ ਦੁਨੀਆ ਵੇਖੇ, ਭਾਵੇਂ ਤੁਸੀਂ ਵੇਖੋ, ਭਾਵੇਂ ਜੋ ਮਰਜ਼ੀ ਵੇਖੋ, ਮੈਂ ਖਾਂਦਾ ਹੀ ਨਹੀਂ ਗਾ।
ਪੱਕੀ ਗੱਲ?
ਪੱਕੀ।
ਲਓ ਜੀ, ਸਤਿੰਦਰ ਕੁਮਾਰ ਜੀ ਕਹਿੰਦਾ ਵੀ ਭਾਵੇਂ ਮੈਨੂੰ ਕਰੋੜ ਰੁਪਈਆ ਦੇ ਦਿਓ, ਮੈਂ ਫਲ ਨਹੀਂ ਖਾਂਦਾ।
ਨਹੀਂ।
ਤੇ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਫਲ ਕਿਉਂ ਨਹੀਂ ਖਾਂਦਾ?
ਕਹਿੰਦੇ, ਮੈਂ ਉਹਨਾਂ ਨੂੰ ਜਵਾਬ ਦੇ ਦਿੰਦਾ।
ਤੇ ਘਰ ਫਲ ਲਿਆਉਂਦੇ ਕਿ ਨਹੀਂ ਆਪਣੇ ਬੱਚਿਆਂ ਲਈ?
ਬੱਚੇ ਖਾ ਲੈਂਦੇ, ਕੱਢ ਲੈਂਦੇ ਟੋਕਰੀ ਚੋਂ, ਸਾਈਕਲ ਦੀ ਚੋਂ।
ਟੋਕਰੀ ਚੋਂ ਕੱਢ ਲੈਂਦੇ ਆ, ਕਿ ਕੋਈ ਹੱਥ ਵੀ ਨਹੀਂ ਲਾਉਂਦਾ।
ਟੋਕਰੀ ਚੋਂ ਕੱਢ ਲੈਂਦੇ, ਮੈਂ ਮੈਂ ਹੱਥ ਹੀ ਨਹੀਂ ਲਾਉਂਦਾ।
ਲਓ ਜੀ, ਪਹਿਲਾ ਇਨਸਾਨ ਆ ਜਿਹੜਾ ਇਹ ਗੱਲ ਕਹਿੰਦਾ ਕਿ ਮੈਂ ਕਦੇ ਫਲ ਨੂੰ ਹੱਥ ਵੀ ਨਹੀਂ ਲਾਉਂਦਾ। ਕਿਸੇ ਬਾਬੇ ਬੂਬੇ ਨੇ ਦੱਸਿਆ ਸੀ?
ਨਾ, ਬਾਬੇ ਨੇ ਨਹੀਂ ਦੱਸਿਆ, ਆਪਣੇ ਅੰਦਰ ਦੀ ਆਵਾਜ਼ ਆ।
ਅੰਦਰ ਦੀ ਆਵਾਜ਼ ਆ।
ਹਾਂ।
ਇਹ ਕਿੱਦਾਂ ਦੀ ਅੰਦਰ ਦੀ ਆਵਾਜ਼ ਹੋਈ ਪਈ ਕਿ ਫਲ ਨੂੰ ਹੱਥ ਨਹੀਂ ਲਾਉਣਾ, ਕੋਈ ਉਹਨੂੰ ਫੜਨਾ ਨਹੀਂ? ਇਹ ਤੇ ਹੋ ਨਹੀਂ ਸਕਦਾ। ਫਿਰ ਤੁਹਾਡਾ ਨਾਂ ਤੇ ਗਿੰਨੀ ਬੁੱਕ ਚ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ।
ਜਿੱਥੇ ਮਰਜ਼ੀ ਨਾਂ ਲੈ ਆਓ ਤੁਸੀਂ, ਜਿੱਥੇ ਤੁਹਾਡਾ ਜੀ ਕਰਦਾ, ਤੁਸੀਂ ਸਰਪੰਚ ਜੇ ਸਾਡੇ।
ਨਹੀਂ, ਉਹ ਗੱਲ ਵੱਖਰੀ ਆ, ਪਰ ਆਹ ਗੱਲ ਤੇ ਹੈਰਾਨੀ ਵਾਲੀ ਆ ਵੀ ਸਤਿੰਦਰ ਕੁਮਾਰ ਭੋਲਾ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਵੇ, ਤੇ ਇਹ ਮਤਲਬ ਖਾਸ ਕਰਕੇ ਫਲਾਂ ਨੂੰ, ਬੱਚੇ ਦੇ ਫਲਾਂ ਨੂੰ ਜੋ ਬਚਪਨ ਤੋਂ ਲੈ ਕੇ ਹੁਣ ਤੱਕ ਪਸੰਦ ਬੜਾ ਕਰਦੇ ਆ।
ਨਹੀਂ, ਮੈਂ ਨਹੀਂ ਕਰਦਾ।
ਜੂਸ ਪੀ ਲੈਂਦੇ ਹੋਗੇ?
ਨਾ।
ਹੋਰ ਕੀ ਖਾਂਦੇ ਹੋ, ਕੀ ਕੀ ਨਹੀਂ ਖਾਂਦੇ?
ਬਸ ਕੋਈ ਗਰਮੀਆਂ ਦੀ ਸਬਜ਼ੀ ਕੋਈ ਵੀ ਨਹੀਂ ਖਾਂਦਾ ਮੈਂ।
ਜਿਸ ਤਰ੍ਹਾਂ ਗਾਜਰਾਂ?
ਨਾ ਨਾ, ਸਿਆਲ ਦੇ ਵਿੱਚ ਵੀ।
ਸਿਆਲ ਦੇ ਵਿੱਚ ਕੀ ਖਾਂਦੇ ਹੋ?
ਬਸ ਸਾਗ ਸੂਗ ਹੀ ਖਾ ਲਈਦਾ।
ਬਸ ਸਾਗ ਤੇ ਜਾਂ ਦਾਲਾਂ?
ਦਾਲ ਬਸ।
ਵੇਖੋ ਜੀ, ਇੱਕ ਵਿਲੱਖਣ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ ਆ। ਮੇਰੀ ਬੇਨਤੀ ਇਹ ਆ ਕਿ ਮੇਰੀ ਨਜ਼ਰ ਦੇ ਵਿੱਚ ਤੇ ਪੂਰੀ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਣਾ ਜਿਨੇ ਫਲ ਛੱਡਿਆ ਹੋਵੇ। ਕਦੀ ਕਦਾਈ ਇੱਕ ਅੱਧੀ ਚੀਜ਼ ਛੱਡੀ ਹੋ ਸਕਦੀ ਹੈ, ਪਰ ਕਿਸੇ ਵੀ ਫਲ ਨੂੰ ਹੱਥ ਨਾ ਲਾਉਣਾ ਮੇਰੀ ਨਜ਼ਰ 'ਚ ਤੇ ਕੋਈ ਹੈ ਨਹੀਂ। ਜੇ ਤੁਹਾਡੀ ਨਜ਼ਰ ਦੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਹੈ ਕਿ ਜਿਹੜਾ ਇਹਦੇ ਵਾਂਗੂ ਕੋਈ ਵੀ ਫਲ ਨਾ ਖਾਂਦਾ ਹੋਵੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਨਹੀਂ ਤੇ ਇਹ ਸਿਫਾਰਿਸ਼ ਜ਼ਰੂਰ ਕਰਿਓ ਵੀ ਇਸ ਬੰਦੇ ਦਾ ਜਿਹੜਾ ਨਾਂ ਉਹ ਗਿੰਨੀ ਬੁੱਕ ਦੇ ਵਿੱਚ ਦਰਜ ਹੋਣਾ ਚਾਹੀਦਾ, ਕਿਉਂਕਿ ਇਹ ਵਿਲੱਖਣ ਇੱਕ ਵਿਅਕਤੀ ਮੇਰੀ ਨਜ਼ਰ ਦੇ ਵਿੱਚ ਆਉਂਦਾ। ਮੈਂ ਹਾਂ ਤੁਹਾਡਾ ਆਪਣਾ ਜੋਗਿੰਦਰ ਗੋਪਾਲਪੁਰਾ, ਕੈਮਰਾਮੈਨ ਰਾਜ ਦੇ ਨਾਲ।